ਜਿਨ੍ਹਾਂ ਲੋਕਾਂ ਨੂੰ ਮੰਦਰਾਂ ਵਿੱਚ ਨਹੀਂ ਸੀ ਵੜਨ ਦਿੱਤਾ ਜਾ ਰਿਹਾ, ਭਗਤ ਨਾਮਦੇਵ ਜੀ ਵਰਗਿਆਂ ਨੂੰ, ਹਜੂਰ ਤੋਂ 200 ਸਾਲ ਪਹਿਲਾਂ ਦਾ ਜਨਮ ਹੈ ਭਗਤ ਨਾਮਦੇਵ ਜੀ ਹੋਰਾਂ ਦਾ, ਉਹਨਾਂ ਨੂੰ ਮੰਦਰ ਵਿੱਚੋਂ ਧੱਕੇ ਮਾਰ ਕੇ ਕੱਢ ਦਿੱਤਾ, ਇਸ ਕਰਕੇ ਤੂੰ ਸ਼ੂਦਰਾਂ ਦਾ ਮੁੰਡਾ, ਤੂੰ ਨੀਚ ਜਾਤੀ ਵਾਲਾ ਹੈ, ਤੈਨੂੰ ਭਗਵਾਨ ਦੇ ਮੱਥੇ ਨਹੀਂ ਲੱਗਣ ਦਿੱਤਾ ਜਾਵੇਗਾ। ਪਰ ਪਿਆਰ ਦਾ ਬੱਧਾ ਹੋਇਆ ਭਗਤਾਂ ਦੀ ਪੈਜ ਸਵਾਰਨ ਵਾਲਾ ਅਕਾਲ ਪੁਰਖ ਆਪਾਂ ਜਪਦੇ ਆਂ ਹਰ ਰੋਜ਼ ਸੋਦਰ ਦੀ ਚੌਂਕੀ ਵੇਲੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਉਹ ਅੰਤ ਵੀ ਬੌੜਦਾ ਹੈ ਆਪਣੇ ਭਗਤਾਂ ਦੀ ਪੈਜ ਸਵਾਰਨ ਲਈ। ਭਗਤ ਨਾਮਦੇਵ ਜੀ ਹੋਰਾਂ ਨੂੰ ਦੁਰਕਾਰ ਦਿੱਤਾ ਸੀ ਇਸ ਜਹਾਨ ਦੇ ਬਿਪਰਵਾਦੀ ਸੋਚ ਦੇ ਨਾਲ ਵੰਡੇ ਹੋਏ ਬ੍ਰਾਹਮਣ ਨੇ ਕਿ ਤੁਸੀਂ ਸ਼ੂਦਰਾਂ ਦੇ ਘਰ ਦੇ ਜਨਮ ਲੈਣ ਵਾਲੇ ਹੋ, ਮੰਦਰ ਵਿੱਚ ਆਉਣ ਦਾ ਅਧਿਕਾਰ ਨਹੀਂ, ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕੱਢ ਦਿੱਤਾ। ਭਗਤ ਨਾਮਦੇਵ ਜੀ ਦਿਉਰੇ ਦੇ ਪਿਛਲੇ ਪਾਸੇ ਬੈਠ ਗਏ, ਮੰਦਰ ਦੇ ਪਿਛਲੇ ਪਾਸੇ, ਤੇ ਪਰਮੇਸ਼ਰ ਦੀ ਇਬਾਦਤ ਕੀਤੀ। ਹਿਰਦਾ ਸੱਚਾ ਸੀ ਨਾ, ਸੱਚੇ ਹਿਰਦੇ ਨਾਲ ਜਿਨ੍ਹਾਂ ਨੂੰ ਇਸ ਘਰ ਵਿੱਚੋਂ ਕਿਣਕਾ ਇੱਕ ਹੀ ਮਿਲ ਗਿਆ, ਉਹ ਪ੍ਰਵਾਨ ਚੜ ਜਾਂਦੇ ਆ। ਬਾਬੇ ਦੀ ਬਾਣੀ ਦਾ ਪਵਿੱਤਰ ਫਰਮਾਨ ਹੈ, ਕਿਣਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਉਹਨਾਂ ਦੀ ਮਹਿਮਾ ਗਿਣਨੇ ਔਰ ਲਿਖਣ ਤੋਂ ਬਾਹਰ ਦੀ ਗੱਲ ਹੋ ਜਾਂਦੀ, ਜਿਨ੍ਹਾਂ ਨੂੰ ਕਿਣਕਾ ਇੱਕ ਹੀ ਮਿਲ ਜਾਵੇ, ਪਰ ਹੋਵੇ ਸੱਚੇ ਹਿਰਦੇ ਤੋਂ ਨੀਅਤ ਨਾਲ ਕੀਤੀ ਹੋਈ ਸੇਵਾ। ਭਗਤ ਨਾਮਦੇਵ ਜੀ ਹੋਰਾਂ ਨੇ ਪਰਮੇਸ਼ਰ ਨੂੰ ਹਿਰਦੇ ਤੋਂ ਅਰਾਧਿਆ ਤੇ ਦਿਉਰਾ ਘੁੰਮ ਗਿਆ। ਜਿਸ ਪਾਸੇ ਭਗਤ ਜੀ ਹੋਰੀ ਬੈਠੇ ਉਸ ਪਾਸੇ ਨੂੰ ਦੋਹਰੇ ਦਾ ਮੂੰਹ ਹੋ ਗਿਆ। ਵਿਪਰਵਾਦੀ ਸੋਚ ਨੇ ਫੇਰ ਮੰਦਰ ਵਿੱਚੋਂ ਬਾਹਰ ਆ ਕੇ ਭਗਤ ਜੀ ਨੂੰ ਧੱਕੇ ਮਾਰ ਕੇ ਕੱਢ ਦਿੱਤਾ ਤੇ ਭਗਤ ਨਾਮਦੇਵ ਜੀ ਹੋਰੀ ਦੂਜੇ ਪਾਸੇ ਮੰਦਰ ਦੇ ਬੈਠ ਗਏ। ਦਿਉਰਾ ਫਿਰ ਘੁੰਮਿਆ ਤੇ ਆਖਰ ਹੰਕਾਰੀ ਸੋਚ ਰੱਖਣ ਵਾਲੇ ਬ੍ਰਾਹਮਣ ਨੂੰ ਚਰਨਾਂ ਤੇ ਡਿੱਗਣਾ ਪਿਆ ਭਗਤ ਨਾਮਦੇਵ ਜੀ ਦੇ। ਉਹਨਾਂ ਵਰਗੇ ਪਿਆਰਿਆਂ ਦੀ ਪੈਜ ਸਵਾਰਨ ਵਾਸਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਹਾਨ ਦੇ ਵਿੱਚ ਆਏ। ਹਜੂਰ ਦੇ ਆਉਣ ਤੋਂ ਪਹਿਲਾਂ ਜਿਸ ਤਰ੍ਹਾਂ ਅੱਜ ਆਪਾਂ ਬੈਠੇ ਆ ਨਾ ਸਤਸੰਗ ਵਿੱਚ, ਇਸ ਤਰ੍ਹਾਂ ਬਹਿ ਨਹੀਂ ਸੀ ਕੋਈ ਸਕਦਾ।